ਹਾਂਜੀ ਵਾਹਿਗੁਰੂ।
ਖਾਲਸਾ ਜੀ ਕੀ ਫਤਿਹ।
ਚਲੋ ਵੀ ਉਹ ਸੁਣਾਓ। ਚਲੋ ਉਹ ਸ਼ੁਰੂ ਕਰ।
ਸੁਣਾਈਏ ਜੀ।
ਹੂੰ, ਇੱਕ ਸੈਕਿੰਡ, ਸੈਕਿੰਡ। ਚਲੋ ਪੁੱਤਰ ਸੁਣਾਓ।
ਅਜਾਮਲ ਜੀ ਪਤੀ ਅਜਾਮਲ ਜੀ ਪਤੀ ਅਜ
ਉੱਚੀ ਪੁੱਤ, ਉੱਚੀ ਸੁਣਾਓ। ਭਗਤ ਭਗਤ ਅਜਮਲ ਜੀ ਜਾਂ ਇਕੱਲਾ ਹੀ ਲਿਖਿਆ?
ਅਜਮਲ ਜੀ।
ਇੱਕ ਮਿੰਟ।
ਅਜਮਲ ਜੀ।
ਅਜਮਲ ਜੀ।
ਅਜਮਲ ਜੀ।
ਹਾਂ।
ਪਤੀ ਅਜਮਲ ਪਾਪ ਕਰ ਜਾਹੇ।
ਇੱਕ ਮਿੰਟ ਪੁੱਤ, ਪਤਿਤ।
ਪਤਿਤ ਅਜਮਲ ਪਾ ਅਜਾਮਲ ਪਾਪ ਕਰ ਜਾਹੇ।
ਨਹੀਂ ਨਹੀਂ, ਅਜਾਮਲ। ਹਾਂ। ਖਾਲਸੇ ਕੀ ਫਤਿਹ।
ਕਲਾਵਤੀ ਕਲਾਵਤਨੀ
ਨਹੀਂ ਨਹੀਂ, ਕਲਾਵਤ ਨਹੀਂ।
ਕਲਾਵਤਨੀ ਦੇ ਰਹਾਏ ਗੁਰੂ ਤੇ ਬੇ
ਹੂੰ। ਨਹੀਂ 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 ਪਤਾ ਹੀ ਨਹੀਂ ਪੜ੍ਹਨਾ, ਗਲਤ ਨਹੀਂ ਪੜ੍ਹਨਾ। ਕਲਾਵਤੀ ਦੇ ਰਹਿਆ।
ਕਬਾਵਤੀ ਤੇ
ਨਹੀਂ, ਕਲਾਵਤਨੀ
ਕਲਾਵਤਨੀ ਦੇ ਰਹਿਆ।
ਦੇ ਰਹਿਆ। ਹਾਂ।
ਗੁਰੂ ਤੇ ਬੇਮੁਖ ਗੁਰ ਤੇ ਬੇਮੁਖ ਹੋਏ ਕੈ ਪਾਪ ਕਮਾਵੇ।
ਨਹੀਂ ਨਹੀਂ, ਗੁਰ ਤੇ ਬੇਮੁਖ ਹੋਏ ਕੈ। ਹਾਂ, ਪਾਪ। ਹਾਂ।
ਗੁਰਮਤਿ ਦੇ
ਦੁਰਮਤ ਦ- ਦਹਿਆ।
ਗੁਰਮਤਿ ਦਹਿਆ।
ਹਾਂ।
ਬਦ
ਬਿਰਥਾ ਜਨਮ ਗਵਾਇਨ।
ਬਿਰਥਾ ਜਨਮ ਗਵਾਇਨ।
ਭਵਜਲ ਅੰਦਰ
ਭਵਜਲ ਅੰਦਰ ਫਰ ਫਿਰਦਾ ਵਹਿਆ।
ਫਿਰਦਾ ਵਹਿਆ। ਹਾਂ।
ਇੱਛਾ ਛੈ ਪੁੱਤ ਜਾਏ।
ਛੈ ਪੁੱਤ ਜਾਏ। ਪੁੱਤ ਜਸ਼ਨ ਪੜ੍ਹ ਲਾ ਪੁੱਤਰ, ਪਾਠ ਧਿਆਨ ਰੱਖ ਬਾਣੀ ਤੇ।
ਵਸਵਾ ਪਾਪ ਦੇ ਫਲ।
ਇੱਕ ਇੱਕ ਮਿੰਟ, ਕਿੱਥੇ ਆ? ਵੇਸਵਾ ਪਾਪਾਂ ਦੇ
ਵੇਸਵਾ ਪਾਪਾਂ ਦੇ ਫਲ।
ਇੱਛੇ ਲਹਿਆ।
ਇੱਛੇ ਲਹਿਆ।
ਹੂੰ।
ਪੁੱਤ
ਪੁੱਤਰ ਪੰਨਾ ਸਤਵਾਂ।
ਪੁੱਤਰ ਅਪੁੰਨਾ ਸਤਮਾ।
ਨਾਉ ਧਰਨ ਨੂੰ
ਨਾਉ ਧਰਨਨੋ ਚਿੱਤ ਉਮਹਿਆ।
ਚਿੱਤ ਉਮਹਿਆ। ਹਾਂ।
ਗੁਰ
ਖਾਲਸਾ ਜੀ ਕੀ ਫਤਿਹ ਭਾਈ। ਅੱਗੇ ਗੁਰਦੁਆਰੇ ਜਾਏ ਕੇ
ਗੁਰਦੁ ਗੁਰਦੁਆਰੇ ਜਾਇ ਕੈ ਗੁਰਮੁਖ ਨਾਉ
ਖਾਲਸਾ ਜੀ ਕੀ ਫਤਿਹ ਪੁੱਤਰ। ਹੂੰ ਨਰਾਇਣ ਕਹਿਆ,
ਨਰਾਇਣ ਕਹਿਆ।
ਅੰਤ ਕਾਲ ਜਮਦੂਤ ਵੇਖ,
ਅੰਤ ਅੰਤ ਕਾਲ ਜਮਦੂਤ ਵੇਖ ਜਮਦੂਤ ਦੇਖ।
ਜਮਦੂਤ। ਖਾਲਸਾ ਜੀ ਕੀ ਫਤਿਹ ਪੁੱਤਰ। ਹਾਂ, ਨਰਾਇਣ ਬੋਲੇ ਸਹਿਆ।
ਪੁੱਤ ਨਰਾਇਣ ਬੋਲੇ ਸਹਿਆ।
ਹਾਂ, ਜਗਮਨ ਮਾਰੇ
ਜਗਮਨ ਮਾਰੇ ਹਰਜਨਾ।
ਹਰ ਜਨਾ। ਹਾਂ,
ਗੁਰੂ
ਕਿੱਥੇ ਆ? ਗਿਆ ਸੁਰਗ,
ਗਿਆ ਸੁਰਗ।
ਜਮ ਜਮ ਡੰਡ ਨਾ ਸਹਿਆ।
ਜਮਡੰਡ ਨ ਸਹਿਆ।
ਹਾਂ, ਲਏ ਦੁੱਖ ਡੇਰਾ ਢਹਿਆ।
ਨਾਏ ਲਏ ਦੁਖ ਡੇਰਾ ਢਹਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਚਲੋ ਪੁੱਤਰ, ਤੂੰ ਆਇਆ ਸੀ, ਉੱਚੀ ਸੁਣਾਇਓ ਇੱਕ ਮਿੰਟ।
ਜੀ ਸੁਣਾਈਏ।
ਹਾਂਜੀ, ਕਿਹੜੀ ਪੋਥੀ ਦਾ ਚਾਹੀਦਾ ਤੁਹਾਨੂੰ? ਹੈਗਾ ਚੌਥਾ ਭਾਗ ਇੱਥੇ? ਚੌਥਾ ਭਾਗ ਇਹਦੇ ਕੋਲੇ। ਚਲ ਕੋਈ ਨਹੀਂ, ਦੁਬਾਰਾ ਕੇ ਬਣਾ ਮਿੰਟ ਪੈ ਜਾ ਹੁਣ। ਚਲੋ ਹੋਰ ਪੜ੍ਹ ਕੇ ਬਾਣੀ ਪੜ੍ਹ ਲਿਆ ਕਰੋ ਦੋ ਮਿੰਟ ਗੁਟਕਾ ਸਾਹਿਬ ਤੋਂ। ਚੱਲ
ਕੀਟ ਪਤੰਗ ਕੁਲੰਗ ਭੁਜੰਗੰ।
ਕਿੱਥੇ ਆ? ਕੀਟ ਪਤੰਗ
ਕੀਟ ਪਤੰਗ ਕਲੰਗ ਭੁਜੰਗੰ ਕਲੰਗ ਭੁਜੰਗ ਕੁਲੰਗ ਭਜ ਭਜੰਗਨ ਭੁਜ ਭਜਗਨ।
ਕੁਰੰਗ ਭੁਜੰਗਮ, ਕੁਰੰਗ ਨਹੀਂ ਨਹੀਂ ਕੁਰੰਗ ਪੁੱਤ, ਕੁਰੰਗ ਭੁਜੰ, ਹਾਂ ਭੁਜੰਗਮ। ਹਾਂ,
ਭੂਤ ਭਵਿੱਖ ਭਾਵਨ ਬਾਣੇ।
ਕਿੱਥੇ? ਭੂਤ ਭਵਿੱਖ ਭਵਾਨ ਬਣਾਏ,
ਦੇਵ ਅਦੇਵ ਖਾਪੇ ਅਮੇਵ।
ਖਪੇ ਅਹਮੇਵ,
ਨਾ ਭਾਵੇ ਲਿਓ ਨਾ ਭੇਵ।
ਨਾ ਭੇਵ ਲਖਿਓ ਭ੍ਰਮ ਸਿਉ ਪਰਮਾਏ।
ਲਖਿਓ ਪਮ ਪਰਮੇਸ਼ਰ ਪ੍ਰਭਾਏ।
ਹੂੰ ਵੇਦ
ਵੇਦ ਪੁਰਾਨ ਕਤੇਬ ਕੁਰਾਨ। ਹਸੇ ਹਸੇ ਥਕੇ ਕਲ ਹਾਥ ਨਾ ਆਏ।
ਸੇਵ ਥਕੇ
ਪੂਰਨ ਪ੍ਰੇਮ ਪ੍ਰਭੁ ਪ੍ਰਭਾਉ ਬਿਨਾ।
ਪ੍ਰਭਾਉ ਬਿਨਾ, ਪਤ ਸਿਉ ਕਿਨ ਸ੍ਰੀ ਪਦਮਾਵਤ ਪਾਏ।
ਪਤ ਸੋ ਕੰਨ ਸ੍ਰੀ ਪਦਮਾਵਤ ਪਾਏ।
ਬਸ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਬਾਅਦ ਕੌਣ ਆਇਆ ਸੀ? ਤੂੰ ਆਈ ਸੀ ਜਿਪਨੋ, ਸੁਣਾ ਉਹ, ਚੱਲ ਸੁਣਾ। ਅੱਗੇ ਪੁੱਤਰ ਕਿਹਦੀ ਵਾਰੀ ਹੈ? ਚੱਲੋ ਜਪਨੂਰ ਪੜ੍ਹ ਪੁੱਤਰ, ਕਿੱਥੋਂ ਪੜ੍ਹਨਾ? ਸ਼ੁਰੂ ਕਰ। ਇੱਕ ਮਿੰਟ, ਠੀਕ ਹੈ, ਸ਼ੁਰੂ ਕਰ ਅੱਗੇ। ਹਾਂਜੀ, ਕਿੱਥੋਂ ਕਰਨਾ? ਚੱਲ ਇੱਥੋਂ ਨਹੀਂ ਪੁੱਤਰ, ਇੱਥੋਂ ਤਾਂ ਨਹੀਂ ਪੜ੍ਹਨਾ ਤੂੰ, ਇੱਥੋਂ ਚੱਲ।
ਇੱਥੇ
ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ
ਆਸਨ ਲੋਏ ਲੋਏ ਭੰਡਾਰ। ਜੋ ਕਿਛ ਪਾਇਆ ਸੋ ਏਕਾ ਵਾਰ।
ਸੋ ਏਕਾ ਬਾਰ। ਹਾਂ, ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ
ਕਰ ਕਰ ਵੇਖੈ ਸਿਰਜਣਹਾਰ।
ਨਾਨਕ ਸੱਚੇ ਕੀ ਸਾਚੀ ਕਾਰ।
ਸਾਚੀ ਕਾਰ। ਆਦੇਸ ਤਿਸੈ ਆਦੇਸ।
ਆ ਆਦੇਸ ਤਿਸੈ ਆਦੇਸ।
ਆਦੇਸ ਤਿਸੈ ਆਦੇਸ।
ਆਦੇਸ ਤਿਸੈ ਆਦੇਸ।
ਆਦ ਅਨੀਲ।
ਆਦਿ ਅਨੀਲ।
ਅਨਾਦ ਅਨਾਹਤ।
ਅਨਾਦ ਅਨਾਹਤ।
ਅਨਾਦ।
ਅਨਾਦ।
ਅਨਾਹਤ।
ਅਨਾਹਤ।
ਜੁਗ ਜੁਗ ਏਕੋ ਵੇਸ।
ਜੁਗ ਜੁਗ ਏਕੋ ਵੇਸ।
ਹਾਂ, ਇੱਕ ਦੋ ਜੀਵਾਂ।
ਏਕ ਦੋ ਜੀਵੋ।
ਲੱਖ ਹੋਹਿ।
ਲੱਖ ਹੋਵੈ।
ਲੱਖ ਹੋਵੇ।
ਲੱਖ ਹੋਵੈ।
ਲੱਖ ਬੀਸ।
ਲੱਖ ਜੀਤ।
ਹਾਂ, ਲੱਖ ਲੱਖ ਗੇੜਾ ਆਖੀਐ।
ਲੱਖ ਲੱਖ ਗੇੜਾ ਆਖੀਐ।
ਏਕ ਨਾਮ ਜਗਦੀਸ਼।
ਏਕ ਨਾਮ ਜਗਦੀਸ਼।
ਏਤ ਰਾਹੇ।
ਏਤ ਰਾਹੇ।
ਪਤ ਪਵੜੀਆਂ।
ਪਕੜੀਆਂ।
ਚੜੀਏ ਹੋਏ।
ਚੜੀਏ ਹੋਏ।
ਇਕੀਸ।
ਇਕੀਸ।
ਸੁਣ ਗੱਲਾਂ ਆਕਾਸ਼ ਕੀ।
ਸੁਣ ਗੱਲਾਂ ਆਕਾਸ਼ ਕੀ।
ਕੀਟਾ ਆਈ ਰੀਸ।
ਕੀਤਾ ਆਈ ਵੀਸ।
ਨਾਨਕ ਨਦਰੀ ਪਾਈਐ।
ਨਾਨਕ ਨਗਰੀ ਪਾਈਐ।
ਕੂੜੀ ਕੂੜੈ ਠੀਸ।
ਪੂਰੇ ਪੂਰੇ ਵੀਸ।
ਕੂੜੀ।
ਕੂੜੀ।
ਕੂੜੈ।
ਕੂੜੇ।
ਠੀਸ।
ਵੀਸ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਗੇ ਵੀ ਕੌਣ ਆਇਆ ਸੀ, ਮੈਂ ਸੁਣਾਓ। ਤੁਸੀਂ ਆਏ ਸੀ? ਫਿਰ ਸੁਣਾਓ, ਉੱਚੀ ਪੜ੍ਹਿਓ।
ਸੁਣਾਏ ਵੀਰੇ।
ਹਾਂਜੀ।
ਗੁਣ ਗਾਵੇ ਰਵਿਦਾਸ ਭਗਤ।
ਹਾਂ।
ਜੈ ਦੇਵ ਤਰਲੋਚਨ, ਨਾਮਾ ਭਗਤ ਕਬੀਰ ਸਦਾ।
ਨਹੀਂ, ਨਾਮਾ ਭਗਤ ਕਬੀਰ।
ਨਾਮਾ ਭਗਤ ਕਬੀਰ ਸਦਾ ਗਾਵੇ ਸਮ ਲੋਚਨ।
ਹਾਂ।
ਭਗਤ ਭਗਤ
ਭਗਤ ਬੇਨ ਗੁਣ ਰਵੈ।
ਭਗਤ ਬੇਨ ਗੁਣ ਰਵੈ, ਸਹਿਜ ਆਤਮ ਰੰਗ ਮਾਣੈ।
ਹਾਂ।
ਜੋ ਜੋਗ
ਜੋਗ ਧਿਆਨ।
ਜੋਗ ਧਿਆਨ ਗੁਰ ਗਿਆਨ ਬਿਨਾ, ਪ੍ਰਭ ਅਵਰ ਨ ਜਾਣੀ ਜਾਣੈ।
ਜਾਣੈ।
ਸੁਖ ਸੁਖ
ਸੁਖ ਦਿਓ ਪ੍ਰੀਖਿਅਤ।
ਸੁਖ ਦਿਓ ਪ੍ਰੀਖਿਅਤ ਗੁਣ ਰਵੈ।
ਗੁਣ ਰਵੈ।
ਗੁਣ ਰਵੈ। ਗੌਤਮ ਗੌਤਮ ਰਖ ਜਿਸ ਗਾਇਓ।
ਗੌਤਮ ਰਿਖ ਜਸ ਗਾਇਓ। ਰਿਖ ਜਸ ਗਾਇਓ।
ਰਿਖ ਜਿਸ ਗਾਇਓ।
ਹਾਂ।
ਕਬ ਕਲ ਸੁਜਸ ਨਾਨਕ।
ਨਾਨਕ ਗੁਰ।
ਨਾਨਕ ਗੁਰ ਨਿਤ ਨਵ ਨਵ ਨਿਤ ਨਵਤਨ ਜਗ ਛਾਇਓ।
ਨਿਤ ਨਵਤਨ। ਜਗ ਛਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ। ਜੀ ਕੀ ਫਤਿਹ। ਅੱਗੇ ਨੈਕਸਟ ਕਰੀ ਜਾਓ ਪੁੱਤ, ਮਾਈਕ ਹੌਲੀ ਹੌਲੀ ਧਿਆਨ ਨਾਲ। ਚੱਲ ਵੀ, ਦੋਨੇ ਹੱਥਾਂ ਨਾਲ ਫੜ ਲਿਆ ਕਰੋ ਚੰਗਾ ਮੈਂ।
ਸੁਣਾਈਏ।
ਹਾਂਜੀ ਹਾਂਜੀ।
ਸਭਨੀ ਘਾਟੀ ਸੋ ਵਸੈ।
ਉੱਚੀ ਪੁੱਤ, ਉੱਚੀ।
ਸਹਿ ਬਿਨ ਘਟ ਨ ਕੋਏ। ਨਾਨਕ ਤੇ ਸੁਹਾਗਣੀ ਜਿਨਾ ਗੁਰਮੁਖ ਪ੍ਰਗਟ ਹੋਏ।
ਹਾਂ।
ਜਿਉ ਤਿਉ ਪ੍ਰੇਮ ਖੇਲਣ ਕਾ ਚਾਉ, ਸਿਰ ਤਲ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ।
ਹੂੰ ਬੜੋ ਪੁੱਤ ਸਾਰੇ ਪਾ। ਨਿਤਨੇਮ ਕਰਿਆ ਕਰੋ।
ਨਾਲ ਕਰਾ ਸਿਰ ਸਿਰ ਦੀਜੈ ਕਾਨ ਨਾ ਕੀਜੈ।
ਸਿਰ ਦੀਜੈ। ਹਾਂ।
ਨਾਲ ਕਿਰਾੜਾ ਦੋਸਤੀ ਕੂੜੇ ਕੂੜੀ ਪਾਏ। ਮਰਨ ਨ ਜਾਪੈ ਮੂਲਿਆ ਆਵਹਿ ਕਿਤੇ ਥਾਏ।
ਹਾਂ।
ਗਿਆਨਹੀਨ ਅਗਿਆਨ ਪੂਜਾ।
ਅਗਿਆਨ ਪੂਜਾ।
ਅਗਿਆਨਹੀਨਾ ਅੰਧ ਵਰਤਾਵਾ ਭਾਉ ਦੂਜਾ।
ਹਾਂ।
ਗੁਰ ਬਿਨ ਗਿਆਨ ਧਰਮ ਬਿਨ
ਗੁਰ ਬਿਨ ਗਿਆਨ ਪੁੱਤ ਮਗਰ ਨੂੰ ਹੋ ਜੇ ਮਾੜੇ ਜਿਹੇ ਦੂਜੇ ਨੇ ਤਸਵੀਰ ਥੋੜੇ ਜਿਹੇ ਪਿੱਛੇ ਨੂੰ ਹੋ ਜੇ, ਪਰ ਦੀਂਦਾ ਨਹੀਂ ਜਿਹੜਾ ਬੰਦਾ ਪਾਠ ਪੜ੍ਹਦਾ।
ਗੁਰ ਬਿਨ ਗਿਆਨ ਧਰਮ ਬਿਨ ਧਿਆਨ, ਸੱਚ ਬਿਨ ਸਾਖੀ ਮੂਲੋਂ ਨ ਵਾਕੀ। ਮਾਨੁਖ ਲੈ ਉਠੀ ਚੱਲੈ, ਸਾਧ ਨਾਹੀ
ਸਾਧ ਨਾਹੀ ਇਹ ਵੀ ਗੱਲ ਹੈ।
ਸਾਧ ਨਾਹੀ ਇਵਹੀ ਗੱਲੈ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਚਲੋ ਪੁੱਤਰ ਅੱਗੇ ਕਿਹਦੀ ਵਾਰੀ? ਮਤਾਬ ਪੁੱਤਰ ਪੜੋ ਚੰਗਾ ਬਾਣੀ ਸਾਰੇ। ਆ ਜਾ ਬਈ, ਚੱਲ ਪੁੱਤ ਚੱਲ।
ਸੁਣਾਈਏ ਵੀਰੇ। ਪੌੜੀ। ਬਸਤਾ ਟੂਟੀ ਝੌਂਪੜੀ ਚੀਰ ਸਭ ਛੰਨਾ।
ਖਾਲਸਾ ਜੀ ਕੀ ਫਤਿਹ।
ਜਾਤ ਨ ਪਤ ਨ ਆਦਰੋ ਉਦਿਆਨ ਭਰਮਿੰਨਾ।
ਹਾਂ
ਮਿੱਤਰ ਨ ਇਠ ਤਨ ਰੂਪਹੀਨ ਕਿਛ ਸਾਕ ਨ ਛਿੰਨਾ। ਰਾਜਾ ਸਗਲੀ ਸ੍ਰਿਸ਼ਟ ਕਾ ਹਰਿ ਨਾਮ ਮਨ ਭਿੰਨਾ।
ਹਾਂ
ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨਾ। ਸਲੋਕ। ਅਨਿਕ ਲੀਲਾ ਰਾਜ ਰਸ ਰੂਪੰਗ ਛਤਰ ਚਮਰ ਤਖਤ ਆਸਨੰਗ। ਰਚੰਤ ਮੂੜ ਅਗਿਆਨ ਅੰਧਹਿ ਨਾਨਕ ਸੁਪਨ ਮਨੋਰਥ ਮਾਇਆ।
ਹਾਂ
ਸੁਪਨੈ ਹਬਰੰਗ ਮਾਣਿਆ ਮਿੱਠਾ ਲਗੜਹ ਮੋਹ। ਨਾਨਕ ਨਾਮ ਬਿਹੂਣੀਆ ਸੁੰਦਰ ਮਾਇਆ ਧਰੋਹ। ਪੌੜੀ।
ਹਾਂ
ਸੁਪਨੇ ਸੇਤੀ ਚਿੱਤ ਮੂਰਖ ਲਾਇਆ। ਬਿਸਰੇ ਰਾਜ ਰਸ ਭੋਗ ਜਾਗਤ ਪਖਲਾਇਆ।
ਹਾਂ।
ਆਰਜਾ ਗਈ ਬਿਹਾਇ ਧੰਧੈ ਧਾਇਆ। ਪੂਰਨ ਭਏ ਨ ਕਾਮ ਮੋਹਿਆ ਮਾਇਆ। ਕਿਆ ਵਿਚਾਰਾ ਜੰਤ ਜਾ ਆਪ ਭੁਲਾਇਆ।
ਪੁੱਤ ਬਾਸੀ ਇਹਨਾਂ ਦੇ ਉਹਦੇ ਕੱਪੜਾ ਰੱਖਿਆ ਕਰੋ।
ਸਲੋਕ।
ਹਾਂ ਬਈ।
ਸਲੋਕ। ਬਸੰਤ ਸਵਰਗ ਲੋਕਹਿ ਜਿਤ ਤੇ
ਬਸੰਤ ਸਵਰਗ ਲੋਕ ਹੈ, ਇੱਥੇ ਰੁਕਣਾ।
ਬਸੰਤ ਸਵਰਗ ਲੋਕਹਿ ਜਿਤ ਤੇ ਪ੍ਰਿਥਵੀ ਨਵ ਖੰਡਨਹਿ। ਵਿਸਰੰਤ ਹਰਿ ਗੋਪਾਲਹਿ ਨਾਨਕ ਤੇ ਪ੍ਰਾਣੀ ਉਦਿਆਨ ਭ੍ਰਮਣਹਿ।
ਭਰਮਣ ਹੈ।
ਭਰਮਨਹਿ। ਕੌਤਕ ਪੋਂਡ ਤਮਾਸਿਆ ਚਿਤ ਨ ਆਵਸ ਨਾਉ।
ਹਾਂ, ਕੋੜੀ ਨਰਕ ਬਰਾਬਰ ਹੈ।
ਨਾਨਕ ਕੋੜੀ ਨਰਕ ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਉ। ਪੌੜੀ।
ਹੂੰ
ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ। ਝੂਠ ਸਮਗਰੀ ਪੇਖ ਸੱਚ ਕਰ ਜਾਣਿਆ।
ਹਾਂ,
ਕਾਮ ਕ੍ਰੋਧ ਹੰਕਾਰ ਫਿਰਹਿ ਦੇਵਾਨਿਆ।
ਤਸਵੀਰ ਬਾਣੀ ਪੜੋ ਚੰਗਾ।
ਸਿਰ ਲਾਗਾ ਜਮ ਡੰਡ।
ਸਿਰ ਲੱਗਾ ਜਮ ਡੰਡ
ਸਿਰ ਲੱਗਾ ਜਮ ਡੰਡ ਤਾ ਪਛੁਤਾਨਿਆ। ਬਿਨ ਪੂਰੇ ਗੁਰਦੇਵ ਫਿਰੇ ਸ਼ੈਤਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਖਾਲਸਾ। ਅੱਗੇ ਚਲੋ ਪੁੱਤਰ, ਕਿਹਦੀ ਵਾਰੀ? ਸੰਦੀਪ ਅੱਗੇ ਚਲੋ, ਚੱਲ ਵੀ ਸੁਣਾ।
ਸੁਣਾਈਏ।
ਹਾਂ ਹਾਂ।
ਇਹ ਨੇਤਰ ਮੇਰਿਓ, ਇਹ ਨੇਤਰਿਓ ਮੇਰਿਓ, ਹਰ ਤੁਮ ਜੋਤ ਧਰੀ।
ਇਹ ਨੇਤਰ ਹੋ ਮੇਰੇ ਹੋ। ਹਾਂ,
ਹਰ ਬਿਨ ਅਵਰ ਨ ਦੇਖਿਓ ਦੇਖਹੁ ਕੋਈ, ਹਰ ਬਿਨ ਅਵਰ ਨ ਦੇਖਹੁ ਕੋਈ।
ਦੇਖੋ ਕੋਈ
ਨਦਰੀ ਹਰ ਨਦਰੀ ਹਰ ਨਿਹਾਲਿਆ।
ਨਜ਼ਰੀ ਹਰ ਨਿਹਾਲਿਆ।
ਇਹੋ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰਿ ਕਾ ਰੂਪ ਹੈ, ਹਰਿ ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੂਝਿਆ ਜਾ ਵੇਖਾ ਹਰਿ ਏਕ ਹੈ, ਹਰਿ ਬਿਨ ਅਵਰ ਨ ਕੋਈ ਕੋਈ।
ਹਾਂ, ਕੋਈ
ਕਹੇ ਨਾਨਕ ਇਹ ਨੇਤਰ ਅੰਧ ਸੇ ਸਤਿਗੁਰ ਮਿਲਿਐ ਸਤਿਗੁਰ ਮਿਲਿਐ ਦਿਵ ਦ੍ਰਿਸ਼ਟੀ ਹੋਈ ਦਿਵ ਦ੍ਰਿਸ਼ਟ ਹੋਈ।
ਸਤਿਗੁਰ ਮਿਲਿਆ ਨਹੀਂ, ਦਿਵ ਦ੍ਰਿਸ਼ਟ ਹੋਈ। ਹਾਂ, ਇਹ ਸ਼ਰਵਣੋ ਮੇਰਿਓ, ਸ਼ਰਵਣੋ ਨਹੀਂ, ਸ਼ਰਵਣੋ ਸ਼ਰਵਣੋ
ਇਹ ਸਵਰਨ ਇਹ ਸਰਵਨ ਮੇਰਿਓ ਸਵਰਨੋ ਮੇਰਿਓ ਸਰਵਹਨੋ ਮੇਰਿਓ, ਸਾਚੇ ਸੁਣਨੇ ਨੋ ਪਠਾਏ, ਸਾਚੇ ਸੁਣਨੇ ਨੋ ਪਠਾਏ। ਸਰੀਰ ਲਾਏ ਸੁਣਿਓ ਸੰਤ ਬਾਣੀ, ਜਿਤ ਸੁਣੀ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ।
ਮਨ ਤਨ ਹਰਿਆ ਹੋਵਾ,
ਸੱਚ ਅਲਖ ਵਿਡਾਣੀ, ਤਾ ਕੀ ਗਤੀ ਕਹੇ ਨ ਗਤ ਕਹੀ ਨ ਜਾਏ।
ਗਤ ਕਹੀ ਨਾ ਜਾਏ।
ਕਹੈ ਨਾਨਕ ਅੰਮ੍ਰਿਤ ਨਾਮ ਸੁਣਿਓ ਪਵਿੱਤਰ ਹੋਵੋ, ਸਾਚੇ ਨੋ ਪਠਾਏ ਸੁਣਨੇ ਨੋ ਪਠਾਏ।
ਸੁਣੋ ਹੋਵੋ, ਸੁਣਨੇ ਨੋ ਪਠਾਏ।
ਹਰਿ ਜੀਉ ਗੁਫਾ ਅੰਦਰ ਰਖ ਕੇ ਬਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ।
ਖਾਲਸਾ ਜੀ ਰੱਖ ਕੇ ਪ੍ਰਗਟ ਕੀਏ
ਗੁਰਦੁਆਰੇ ਲਾਏ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ।
ਭਾਵਨੀ
ਤਹ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਤਿਸ ਦਾ ਅੰਤ ਨ ਜਾਈ ਪਾਇਆ।
ਤਹ ਤਹ ਦਾ ਅੰਤ ਨ ਜਾਈ ਪਾਇਆ।
ਕਹੈ ਨਾਨਕ ਹਰਿ ਪਿਆਰੇ ਜੀਉ ਗੁਫਾ ਅੰਦਰ ਰਖ ਰਖ ਕੇ ਵਾਜਾ ਪਵਨ ਵਜਾਇਆ।
ਪਿਆਰੇ ਜੀਓ ਰੱਖ ਕੇ ਬਜਾਇਆ। ਬਸ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਫਤਿਹ। ਜਲਦੀ ਕਰੋ। ਕਿੱਥੇ ਬੈਠਾ? ਇੱਥੇ ਅੱਗੇ ਕੌਣ ਹੈ? ਸੁਖਜੀਤ ਤੋਂ ਸੁਣਾ। ਸੁਖਜੀਤ ਚੱਲ।
ਸਨਈ।
ਹਾਂਜੀ ਚਲੋ।
ਕਬੀਰ ਚਰਨ ਕਮਲ ਕੀ ਮੌਜ ਕੋ ਕੈ ਐਸੇ ਉਨਮਾਨ। ਕਹਿਬੇ ਕੋ ਸੋਭਾ ਨਹੀਂ ਦੇਖਾ
ਨਹੀਂ ਨਹੀਂ, ਕਹਿਬੇ ਕੋ ਸੋਭਾ ਨਹੀਂ,
ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਕਬੀਰ ਦੇਖ ਕੈ ਕਹਿ ਰਹੋ ਕਹੋ ਕਹੇ ਨਾ ਕਹੇ ਨਾ ਕੋ ਪਤਿਆਏ।
ਕਹੇ ਨਾ ਕੋ ਪਤੀ ਆਏ।
ਹਰ ਜੈਸਾ ਤੈਸਾ ਓਹੀ ਰਹੋ ਹਰਖ ਗੁਣ
ਪੁੱਤ ਧਿਆਨ ਨਾਲ ਪੜ੍ਹ ਸੋਹਣਿਆ, ਏਦਾਂ ਨਹੀਂ ਵਿਸ਼ਰਾਮ ਗਲਤ ਆਇਆ।
ਹਰ ਜੈਸਾ ਤੈਸਾ ਓਹੀ ਰਹੋ।
ਨਹੀਂ ਪੁੱਤ, ਰਹੋ ਹਰਖ ਗੁਣ ਗਾਏ।
ਹਰ ਜੈਸ ਹਰ ਜੈਸਾ ਤੈਸਾ ਓਹੀ ਰਹੋ ਹਰ
ਦੁਬਾਰਾ ਪੜ੍ਹ। ਨਹੀਂ ਪੁੱਤਰ, ਨਹੀਂ ਨਹੀਂ ਨਹੀਂ, ਹਰ ਜੈਸਾ ਤੈਸਾ ਉਹੀ, ਇੱਥੇ ਰੁਕਣਾ ਹੈ।
ਹਰ ਜੈਸਾ ਤੈਸਾ ਓਹੀ ਰਹੋ ਹਰਖ ਗੁਣ ਗਾਏ।
ਹਾਂ,
ਕਬੀਰ ਚੁਗੈ ਚਿਤਾਰੇ ਭੀ ਚੁਗੈ
ਕਬੀਰ ਚੁੱਗੇ ਚਿਤਾਰੇ ਭੀ ਚੁੱਗੇ।
ਕਬੀਰ ਚੁਗੈ ਚਿਤਾਰੇ ਭੀ ਚੁਗੈ ਚੁਗ ਚੁਗ ਚਿਤਾਰੇ। ਜੈਸੇ ਬਚਰੈ ਕੂੰਜ ਮਨ ਮਾਇਆ ਮਮਤਾ ਰੇ।
ਹਾਂ,
ਕਬੀਰ ਅੰਬਰ ਘਨਹਰ ਛਾਇਆ ਛਾਇਆ ਬਰਖ ਭਰੇ ਸਰ ਤਾਲ।
ਛਾਇਆ। ਹਾਂ
ਚਾਤ੍ਰਿਕ ਜਿਉ
ਤਰਸਤ ਰਹੇ,
ਚਾਤ੍ਰਿਕ ਜਿਉ ਤਰਸਤ ਰਹੈ, ਤਿਨ ਕੋ ਕੌਣ ਹਵਾਲ।
ਹਾਂ।
ਕਬੀਰ ਚੱਕਈ ਕਬੀਰ ਚੱਕਈ ਜਿਉ ਨਿਸ ਬੀਛਰੈ, ਆਏ ਮਿਲੈ ਪ੍ਰਭਾਤ।
ਚੱਕੀ ਜੋ ਨਿਸ ਵਿਸਰੈ,
ਜੋ ਨਰ ਵਿਚਰੇ ਰਾਮ ਸਿਉ, ਤਾਂ ਨਾ ਦਿਨ ਮਿਲੈ ਨਾ ਰਾਤ।
ਬਸ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪੁੱਤਰ ਅੱਗੇ ਕਿਹਦੀ ਵਾਰੀ ਹੈ? ਸਕੂਲ ਜਾਣਾ ਨਾ ਅੱਜ, ਥੋੜਾ ਥੋੜਾ ਪਾਠ ਪੜ੍ਹ ਲਿਆ ਕਰੋ ਸਾਰੇ, ਬਾਕੀ ਨਿਤਨੇਮ ਸਾਹਿਬ ਕਰ ਲਿਆ ਕਰੋ ਬਹਿ ਕੇ। ਚਲੋ ਹਾਂਜੀ।
ਨਹੀਂ। ਸ਼ਲੋਕ ਮਹੱਲਾ ਦੂਜਾ। ਇਹ ਕਨਈ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਾਮਾਤ ਸਾਹਿਬ ਤੁਠੈ ਜੋ ਮਿਲੈ।
ਹਾਂ, ਪਤਾ ਉਹ ਪੜ੍ਹ ਪੁੱਤ, ਧਿਆਨ ਬਾਣੀ ਚ ਰੱਖੋ, ਸਾਰੇ ਪਾਠ 'ਚ ਧਿਆਨ ਰੱਖੋ।
ਮਹੱਲਾ ਦੂਜਾ।
ਹਾਂ,
ਇਹ ਕਨਈ ਚਾਕਰੀ ਜਿਤ ਭਉ ਖਸਮ ਨਾ ਜਾਏ, ਨਾਨਕ ਸੇਵਕ ਕਾਢੀਐ ਜੈ ਸੇਤੀ
ਜੇ ਸਦ ਹੀ ਰਹੇ ਸਮਾਏ,
ਜੇ ਸੇਤੀ ਖਸਮ ਸਮਾਏ।
ਬਸ ਜ਼ਿਆਦਾ ਪੜ੍ਹ ਜਾ,
ਪਉੜੀ। ਨਾਨਕ ਅੰਤ ਨ ਜਾਪਨੀ
ਪਤਾ ਧਿਆਨ ਨਾਲ ਪੜ੍ਹ ਕੀ।
ਹਰ ਤਾ ਕੇ।
ਨਾਨਕ ਸੇਵਕ ਕਾਢੀਏ, ਪਹਿਲਾਂ ਪਿਛਲੀ ਪੰਕਤੀ ਪੜ੍ਹ ਸਾਰੀ।
ਨਾਨਕ ਸੇਵਕ ਕਾਢੀਐ ਜੇ ਸੇਤੀ ਖਸਮ ਸਮਾਏ।
ਹਾਂ, ਉੱਚੀ ਪੜ੍ਹਿਆ ਕਰ, ਉੱਚੀ ਪੜ੍ਹਿਆ।
ਪਉੜੀ।
ਹੂੰ।
ਨਾਨਕ ਅੰਤ ਨ ਜਾਪਨੀ ਹਰ ਤਾ ਕੇ ਅੰਤ ਪਾਰਾਵਾਰ।
ਪਾਰਾਵਾਰ।
ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ।
ਹਾਂ,
ਇਕਨਾ ਗਲੀ ਜੰਜੀਰੀਆਂ ਇਕ ਤੁਰੇ ਚੜੇ ਬਿਸਿਆਰ।
ਜੰਜੀਰੀਆਂ। ਮਤਲਬ ਦੁਬਾਰਾ ਪੜ੍ਹ। ਇੱਕ ਨਾ ਗਲੀ ਜੰਜੀਰੀਆਂ,
ਇਕਨਾ ਗਲੀ ਜੰਜੀਰੀਆਂ ਇਕ ਤੁਰੀ
ਇੱਕ ਤੁਰੀ ਚੜ੍ਹੇ ਵਿਸਿਆਰ,
ਇਕ ਤੁਰੀ ਚੜੇ ਬਿਸਿਆਰ। ਆਪ ਕਰਾਏ ਕਰੇ ਆਪ
ਹਉ ਕੈਸਿਉ
ਹਉ ਕੈਸਿਉ ਕਰੀ ਪੁਕਾਰ।
ਕਰੀ ਪੁਕਾਰ, ਨਾਨਕ ਕਰਨਾ ਜਿਨ ਕੀਆ, ਫਿਰ ਤਿਸ ਹੀ ਕਰਨੀ ਸਾਰ।
ਨਾਨਕ ਕਰਨਾ ਜਿਨ ਜਿਨ ਕੀਆ ਫਿਰ ਫਿਰ ਤਿਸ ਹੀ ਕਰਨੀ ਸਾਰ, ਫਿਰ ਤਿਸ ਹੀ ਕਰਨੀ ਸਾਰ।
ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਅੱਗੇ ਵੀ ਕੌਣ ਆਇਆ ਸੀਗਾ? ਚੱਲ ਪੁੱਤ ਤੂੰ ਸੁਣਾ ਵੀ। ਹੈਲੋ, ਮੂੰਹ ਨੂੰ ਪਤਾ ਹੱਥ ਨਹੀਂ ਲਾਉਣਾ, ਪਰਨੇ ਨਾਲ ਮੂੰਹ ਸਾਫ਼ ਕਰਨਾ। ਚੰਗਾ ਚੱਲ ਕਿੱਥੋਂ ਪੜ੍ਹਨਾ? ਚਲੋ ਇੱਥੋਂ ਪੜ੍ਹ ਲੈ ਸਿੱਧਾ। ਧੰਨ ਧੰਨ ਹਮਾਰੇ ਭਾਗ,
ਧੰਨ ਧੰਨ ਹਮਾਰੇ ਭਾਗ।
ਘਰ ਆਇਆ ਪਰ ਮੇਰਾ,
ਘਰ ਆਇਆ ਪ੍ਰਭ ਮੇਰਾ।
ਫਿਰ ਮੇਰਾ, ਸੋਹੇ ਬੰਕ ਦਵਾਰ,
ਸੋਹੇ ਬੰਕ ਵਾਰ।
ਸਗਲਾ ਦੁੱਖ ਹਰਾ, ਹਰ ਹਰਾ ਸੁਆਮੀ,
ਸਗਲਾ ਦੁਖ ਹਰਾ। ਹਰਿ ਹਰਾ ਸੁਆਮੀ।
ਸੁਖੇ ਗਾਮੀ,
ਸੁਖੇ ਗਾਮੀ।
ਆਨੰਦ ਮੰਗਲ ਮੰਗਲ ਰਸ ਘਣਾ,
ਅਨੰਦ ਮੰਗਲ। ਰਸ ਘਣਾ।
ਨਵਲ ਨਵਤਨ ਨਾਹੋ ਵਾਲਾ, ਨਵਤਨ ਨਾਹੋ ਵਾਲਾ।
ਨਵਲ ਨਵਤਨ ਨਵ ਨਹੁ ਵਾਲਾ।
ਬਾਬਾ ਸਾਰੇ ਬਾਣੀ ਚ ਪੜ੍ਹ। ਕਵਣ ਰਸਨਾ ਗਣ ਭਣਾ।
ਕਵਣ ਰਸਨਾ। ਗਣ ਗਣ ਭਣਾ।
ਹਾਂ,
ਮੇਰੀ।
ਇੱਕ ਮਿੰਟ।
ਮੇਰੀ ਸੇਜ ਸੋਹੀ
ਮੇਰੀ ਸੇਜ ਸੋਹੀ ਦੇਖ ਮੋਹੀ।
ਦੇਖ ਮੋਹੀ। ਹਾਂ। ਸਗਲ ਸਹਸਾ
ਸਗਲ ਸਹਸਾ ਦੁਖ ਹਰਾ।
ਦੁਖ ਹਰਾ ਨਾਨਕ ਪਿਅੰਪੈ
ਨਾਨਕ ਭਇ ਮੇਰੀ ਆਸ ਪੂਰੀ।
ਮੇਰੀ ਆਸ ਪੂਰੀ ਮੇਰੇ ਸੁਆਮੀ
ਮਿਲਿਆ ਸੁਆਮੀ।
ਅਪਰੰਪਰਾ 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 ਅਪ ਪਰੰਪਰਾ ਅਪਰੰਪਰਾ।
ਅੰਪਮ ਅੰਪਮ ਅੰਪਰਾ ਅਪ ਪਰੰਪਰਾ ਅੰਪਰੰਪਰਾ।
ਹਾਂ, ਵਾਹਿਗੁਰੂ ਜੀ ਕਾ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਬਹੁਤ ਕੌਣ ਆਇਆ ਸੀ? ਜੀਤ ਚੱਲ ਵੀ ਪਤਾ ਜੀਤ ਆਇਆ ਸੀ ਪਹਿਲਾਂ ਤੁਹਾਡੇ ਨਾਲ। ਜੀਤ ਜੀਤ ਤੋਂ ਪਹਿਲਾਂ ਤਾਂ ਨਹੀਂ ਆਇਆ?
ਇਹ ਤਾਂ ਉਹਨਾਂ ਤੋਂ ਪਹਿਲਾਂ ਵੀ ਆਏ।
ਉਹ ਕੋਈ ਨਾ, ਫਿਰ ਦੁਬਾਰਾ ਸੁਣਾ ਜੀ, ਠੀਕ ਹੈ, ਸੌਰੀ।
ਨਹੀਂ।
ਚਲੋ ਫਿਰ ਜੋ ਆਏ ਕਰ ਵੀ ਗੁਟਕਾ ਗੁਟਕਾ ਸਾਹਿਬ ਤੇ ਦੇ ਦੇ ਤੇ ਹੋ ਗਿਆ ਦਰਬਾਰ ਬਾਣੀ ਬਗੂ ਪਲ। ਹਾਂਜੀ, ਪਾ ਲੈ ਦੋਨੇ ਹੱਥ, ਦੋਨੇ ਹੱਥ, ਦੋਨੇ ਹੱਥ।
ਨਹੀਂ।
ਪਤਾ ਹਜੇ ਨਹੀਂ ਜਾਣਾ, ਰੁਕ ਕੇ ਜਾਵੇ। ਜਲਦੀ ਕਿੰਨਾ ਟਾਈਮ ਹੋ ਗਿਆ? ਤਾਂ ਛੇ ਵੱਜ ਕੇ ਪੰਜ ਮਿੰਟ ਹੋਏ ਆ। ਜਲਦੀ ਤਾਂ ਨਹੀਂ ਕੋਈ, ਸਵਾ ਛੇ ਤੋਰ ਦਿਆਂਗੇ। ਚਲੋ।
ਨਹੀਂ।
ਹਾਂਜੀ ਹਾਂਜੀ।
ਸਤ ਸੂਰੋ ਸੀਲ ਬਲਵੰਤ, ਸਤ ਭਾਏ ਸੰਗਤ।
ਹਾਂ ਹਾਂ।
ਸਗਨ ਗੁਰੂ ਸਤ ਸਗਨ ਗੁਰੂ ਮਤ ਨਿਰਵੈ ਸਗਨ ਗੁਰੂ ਮਤ ਗੁਰੂ ਮਤ ਨਿਰਵੈਰ ਲੀਣਾ।
ਗਰੂ ਮਤ ਸਗਨ ਆ ਪੁੱਤ, ਸਗਨ ਸਗਨ ਗਰੂ ਆ ਪੁੱਤ, ਗਰੂ। ਹਾਂ।
ਜਿਸ ਧਰ ਧੀਰਜ
ਜਿਸ ਧੀਰਜ ਧੁਰ ਧਵਲ ਧੁਜਾ
ਜਿਸ ਧੀਰਜ ਧਰ ਧਵਲ ਧੁਜਾ, ਸੇਤੀ ਬਿਕੰ ਸੇਤੀ ਬਿਕੰਠ ਬੀਣਾ।
ਸੇਤ ਵੈਕੁੰਠ ਵੀਣਾ। ਹਾਂ।
ਪਰਸ ਪਰਸੈ ਸੰਤ ਪਿਆਰ ਪਰਸੈ ਸੰਤ ਪਿਆਰ, ਜੈ ਕਰਤਾਰ ਸੰਯੋਗ।
ਪਰਸੈ ਸੰਤ ਪਿਆਰ ਜੇ ਕਰਤਾਰੈ ਸੰਜੋਗ।
ਜੇ ਕਰਤਾਰੈ ਸੰਯੋਗ। ਸਤਿਗੁਰ ਸੇਵੈ ਸੁਖ ਪਾਇਓ।
ਸਤਿਗੁਰੂ ਸੇਵ ਸੁਖ ਪਾਇਓ।
ਸਤਿਗੁਰੂ ਸੇਵ ਸੁਖ ਪਾਇਓ। ਅਮਰ ਗੁਰ ਕੀਤੋ ਜੋਗ।
ਹਾਂ
ਨਾਮ ਨਾਵਣ ਨਾਮ ਰਸ ਖਾਣ, ਅਰ ਭੋਜਨ ਨਾਮ ਰਸ।
ਹਾਂ।
ਸਦਾ ਚਾਅ ਮੁਖ
ਸਦਾ ਚਾਹੇ ਮੁਖ ਮਿਸਤ ਬਾਣੀ,
ਸਦਾ ਚਾਇ ਮੁਖ ਮਿਸ ਬਾਣੀ ਮਿਸਤ ਬਾਣੀ।
ਮਿਸਤ ਬਾਣੀ। ਧੰਨ ਸਤਿਗੁਰ ਸੇਵਿਓ
ਧੰਨ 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 ਸਤਿਗੁਰ ਸੇਵਿਓ, ਜਿਸ ਜਿਸ ਪਸਾਏ ਗਤ ਅਗ ਅਗੰਮ ਜਾਣੀ।
ਜਿਸ ਪਸਾਏ। ਹਾਂ।
ਕਲ ਸਮੂਹ ਸਮੁ
ਕੁਲ ਸਮੂਹ ਸਮੁੰਦਰੇ
ਕੁਲ ਸਮੂਹ ਸਮੁੰਦਰੇ ਪਾਇ ਪਾਇਓ ਨਾਮ ਨਿਵਾਰ।
ਪਾਇਓ ਨਾਮ ਨਿਵਾਸ।
ਸਕਯਥ ਜਨਮ ਕਲਚਰੈ, ਗੁਰ ਪਰਸਿਓ ਅਮਰ ਪ੍ਰਗਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਠੀਕ ਆ, ਚਲੋ ਬਤਾਓ। ਚਲ ਚਲ ਉੱਚੀ ਸੁਣਾ।
ਸੁਣਾਈਏ ਜੀ।
ਹਾਂਜੀ ਹਾਂਜੀ, ਸਾਰੇ ਪਾਠ ਪੜੋ ਚੰਗਾ ਬਹਿ ਕੇ ਨਿਤ।
ਸ਼ਲੋਕ। ਦੇਣਹਾਰ ਪ੍ਰਭ ਛੋਡ ਕੈ ਲਾਗੇ ਆਣ ਸਵਾਏ।
ਹਾਂ।
ਨਾਨਕ ਕਹੂ ਨ ਸੀਝਈ ਬਿਨ ਨਾਵੈ ਨਹੀਂ ਬਿਨ ਨਾਵੈ ਪਤ ਜਾਏ।
ਬਿਨ ਨਾਮ ਹੈ। ਹਾਂ
ਅਸ਼ਟਪਦੀ। ਦਸ ਵਸਤੂ ਲੇ ਪਾਛੈ ਪਾਵੇ, ਏਕ ਵਸਤ ਕਾਰਨ ਬਿਕੋਟ ਗਵਾਵੇ।
ਹਾਂ
ਏਕ ਭੀ ਨ ਦੇ ਦਸ ਭੀ ਲੇ, ਤਉ ਮੂੜਾ ਕਉ ਕਹਾ ਕਰੇ।
ਹਾਂ ਹਾਂ।
ਜਿਸ ਠਾਕੁਰ ਸੋ ਨਾਹੀ ਚਾਰਾ, ਤਾ ਕਉ ਕੀਜੈ ਸਦ ਨਮਸਕਾਰਾ।
ਸਦ ਨਮਸਕਾਰ। ਹਾਂ।
ਜਾ ਕੈ ਮਨ ਲਾਗਾ ਪ੍ਰਭ ਮੀਠਾ, ਸਰਬ ਸੁਖ ਤਾਹੂ ਮਨ ਬੂਠਾ। ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਥੋਕ ਨਾਨਕ ਤਿਨ ਪਾਇਆ।
ਉੱਚੀ ਮਤਾਬ ਉੱਚੀ।
ਅਗਨਤ ਸਾਹ ਆਪਣੀ ਦੇ ਰਾਸ, ਖਾਤ ਪੀਤ ਵਰਤੈ ਆਨੰਦ ਉਲਾਸ।
ਹਾਂ ਹਾਂ।
ਆਪਣੀ ਮਾਨ ਕਛੂ ਬਹੁਰ ਬਹੁਰ ਸਾਲੇ ਗਿਆਨ ਬਹੁਰ ਸਾਹੁ ਲੇ।
ਬਹੁਰ ਸਾਹੋ ਲੈ
ਅਗਿਆਨੀ ਮਨ ਰੋਸ ਕਰੇ, ਆਪਣੀ ਪ੍ਰਤੀਤ ਆਪ ਹੀ ਖੋਵੇ। ਬਹੁਰ ਉਸਕਾ ਬਿਸਾਸ ਨ ਹੋਵੇ। ਜਿਸ ਕੀ ਬਸ ਤਿਸ ਆਗੈ ਰਾਖੇ, ਪ੍ਰਭ ਕੀ ਆਗਿਆ ਮਨ ਮਾਥੈ।
ਮਾਨੈ ਮਾਥੈ।
ਮਾਨੈ ਮਾਥੈ। ਉਸ ਤੇ ਚੌਗੁਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਅਨੇਕ ਭਾਂਤ ਮਾਇਆ ਕੇ ਹੇਤ, ਸਰਬਰ ਹੋਵਤ ਜਾਨ ਅਨੇਤ। ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੈ ਉਹ ਮਨ ਪਛਤਾਵੈ।
ਹਾਂ ਹਾਂ।
ਜੋ ਦੀਸੈ ਸੋ ਚੱਲ ਸੋ ਚਾਲਣਹਾਰ, ਲਪਟ ਰਹਿਓ ਤਉ ਅੰਧ ਅੰਧਾਰ।
ਉਹ ਚਾਲਣਹਾਰ। ਹਾਂ
ਬਟਾਊ ਸਿਉ ਜੋ ਲਾਵੈ ਨੇਹ, ਤਾ ਕੋ ਹਾਥ ਨ ਆਵੈ ਕੇਹ।
ਹਾਂ।
ਮਨ ਹਰਿ ਕੈ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਮ ਆਪ ਲਇ ਲਾਈ।
ਕਰ ਕਿਰਪਾ ਨਾਨਕ।
ਕਰ ਕਿਰਪਾ ਨਾਨਕ ਆਪ ਲਇ ਲਾਈ।
ਬਸ ਠੀਕ ਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਚਲੋ ਜੀ ਅਗਲੇ ਜੀ। ਹਾਂ ਹਾਂਜੀ।
ਜਗ ਔਰ ਨ ਜਾਹੇ ਮਹਾ
ਜਗ ਔਰ ਨ ਜਾਹੇ ਮਹਾਤਮ ਮੈਂ,
ਜਗ ਔਰ ਨ ਜਾਹੇ ਮਹਾ ਤਮ ਮੈਂ।
ਅਵਤਾਰ ਉਜਾਗਰ ਆਨ ਕੀਓ।
ਅਵਤਾਰ ਉਜਾਗਰ ਆਣ ਕੀਓ। ਤਿਨਕੇ
ਤਿਨ ਕੇ ਦੁਖ ਕੋਟਕ ਦੂਰ ਗਏ ਮਥੁਰਾ।
ਤਿਨਕੇ ਦੁਖ ਕੋਟਕ ਦੂਰ ਗਏ ਮਥੁਰਾ, ਜਿਨ ਅੰਮ੍ਰਿਤ ਨਾਮ ਪੀਓ। ਇਹ ਇਹ ਪਤਿਤ ਤੇ ਮਤ
ਇਹ ਪਦਤ ਤੇ ਮਤ
ਇਹ ਪਤਿਤ ਤੇ ਮਤ ਚੂਕੇ ਰੇ ਮਨ।
ਚੂਕੇ ਰੇ ਮਨ, ਭੇਦ ਭਭੇਦ
ਭੇਦ ਵਿਭੇਦ ਨਾ ਜਾਣ ਦੀ ਬੀਓ।
ਨਾ ਆਣ ਵੀਓ। ਹਾਂ। ਪ੍ਰਤੱਛ ਹਿਰਦੈ
ਪ੍ਰਤੱਛ ਹਿਰਦੈ
ਗੁਰ ਅਰਜਨ ਕੈ ਹਰ,
ਗੁਰ ਅਰਜਨ ਕੇਹਰ।
ਪੂਰਨ ਬ੍ਰਹਮ
ਪੂਰਨ ਬ੍ਰਹਮ ਨਿਵਾਸ ਲਿਓ।
ਨਿਵਾਸ ਲਿਓ। ਹਾਂ।
ਜਬ ਲੋ ਨਾਹੀ ਭਾਗ
ਜਬ ਲੋ ਨਹੀਂ ਭਾਗ ਲਿਲਾਰ ਉਦੈ।
ਜਬ ਲੋ ਨਾਹੀ ਭਾਗ ਲਿਲਾਰ ਉਦੈ।
ਹਾਂ।
ਤਬ ਲੋ ਭ੍ਰਮਤੇ ਫਿਰ ਫਿਰਤੇ ਬਹੁ ਧਾਇਓ।
ਫਿਰ ਤੇ ਬਹੁਤ ਆਇਓ।
ਕਲ ਘੋਰ ਸਮੁੰਦਰ ਮਹਿ ਬੂਡਤ ਥੇ।
ਬੂੜਤ ਥੇ ਕਬਹੂ
ਕਬਹੂ ਮਿਟਹਿ ਨਾਹੀ ਰੇ ਪਛਤਾਇਓ।
ਰੇ ਪਛਤਾਇਓ।
ਰੇ ਪਛਤਾਇਓ। ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ
ਜਗ ਤਾਰਨ ਕੋ ਅਵਤਾਰ ਬਣਾਇਓ।
ਜਗ ਤਾਰਨ ਕੋ ਅਵਤਾਰ ਬਣਾਇਓ।
ਹਾਂ। ਜਪਿਓ ਜਿਨ ਅਰਜਨ ਦੇਵ ਗੁਰੂ,
ਜਪਿਓ ਜਿਨ ਅਰਜਨ ਦੇਵ ਗੁਰੂ।
ਫਿਰ ਸੰਕਟ ਜੋਨ
ਫਿਰ ਫਿਰ ਸੰਕਟ ਜੋਨ ਗਰਭ ਨ ਆਇਓ।
ਗਰਭ ਨਾ ਆਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਅੱਗੇ ਕਿਹਦੀ ਵਾਰੀ? ਸਾਰਿਆਂ ਨੇ ਬਹਿ ਕੇ ਨਾ ਦੋ ਮਿੰਟ ਦਾ ਨਾਮ ਲਿਆ ਕਰੋ, ਧਿਆਨ ਨਾਲ ਬਾਣੀ ਪੜ੍ਹਿਆ ਕਰੋ, ਨਿਤਨੇਮ ਕਰਿਆ ਕਰੋ ਸਾਰੇ। ਫਿਰ ਚਲੋ ਮਤਲਬ ਹਾਂ, ਚੱਲ ਨੇੜੇ ਕਰ।
ਚਲੋ ਵੀ ਪੁੱਤ ਪੜ੍ਹ, ਫਤਿਹ ਨੇੜੇ ਕਰ ਲਾ ਰੁਮਾਲ ਥੱਲੇ।
ਸ਼ਲੋਕ ਸ਼ਲੋਕ ਮਹੱਲਾ ਪਹਿਲਾ।
ਹਾਂਜੀ ਹਾਂ,
ਜੋ ਮੌਕਾ ਕਰ ਮਹਿ।
ਦੁਬਾਰਾ ਪੜ੍ਹੀ ਪੁੱਤ।
ਸ਼ਲੋਕ ਮਹੱਲਾ ਪਹਿਲਾ।
ਹੂੰ।
ਜੋ ਜੋ ਮੌਕਾ
ਜੇ ਮੁਹਾਕਾ ਕਰਮ ਹੈ,
ਜੇ ਮਹਾਕਾ ਕਰਮ ਹੈ।
ਘਰ ਮਹਿ ਪਿਤਰੀ ਦੇ,
ਕਰਮੈ ਪੁੱਤਰੀ ਦੇ।
ਹਾਂ, ਸਜਾਣੀ ਹੈ, ਪਿਤਰੀ ਚੋਰ ਕਰੇ,
ਅੱਗੇ ਵਸਤ ਸੁਜਾਣੀਐ। ਪਿਤਰੀ ਚੋਰ ਕਰੇ।
ਵੱਢੀਐ ਹੱਥ ਦਲਾਲ ਕੇ,
ਵਢੀਐ ਹੱਥ ਦਲਾਲ ਕੇ।
ਮਸਖੀ ਇਹ ਕਰੇ,
ਮਸਤੀ ਇਹ ਕਰੇ।
ਨਾਨਕ ਅੱਗੇ ਸੋ ਮਿਲੈ,
ਨਾਨਕ ਅੱਗੈ ਸੋ ਮਿਲੈ।
ਜੇ ਖੱਟੇ ਘਾਲੇ ਦੇ।
ਜੇ ਖੱਟੈ ਘਾਲੇ ਦੇ।
ਹਾਂ ਹਾਂ।
ਮਹੱਲਾ ਪਹਿਲਾ। ਜਿਉ ਜਿਉ ਜੋਰੂ ਸਿਰ ਨਾਵਣੀ।
ਜਿਉ ਜੋਰੂ ਸਿਰਨਾਵਣੀ ਆਵੇ ਵਾਰੋ ਵਾਰ,
ਆਵੈ ਵਾਰੋ ਵਾਰ।
ਹਾਂ, ਜੂਠੈ ਜੂਠਾ ਮੁਖ ਵਸੈ,
ਜੂਠਾ ਜੂਠਾ ਮੁਖ ਵਸੈ।
ਨਿਤ ਨਿਤ ਹੋਏ ਖੁਆਰ,
ਨਿਤ ਨਿਤ ਹੋਏ ਖੁਆਰ। ਸੁੱਚਾ ਸੁੱਚਾ ਇਹ ਨਾ ਆਖੀਐ।
ਸੂਚੇ ਇਹ ਨਾ ਆਖੀਐ, ਬਹਿਣ ਜੇ ਪਿੰਡਾ ਧੋਏ,
ਵਹਿਣ ਜੇ ਮਿਟਨਾ ਧੋਏ।
ਸੂਚੇ ਸਹੀ ਨਾਨਕਾ,
ਸੁੱਚਾ ਸੇਈ ਨਾਨਕਾ।
ਜਿਨ ਮਨ
ਜਿਨ ਮਨ ਵਸਿਆ ਸੋਏ।
ਵਸਿਆ ਸੋਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਹੋ ਗਿਆ ਪੁੱਤ ਪਾਠ? ਚਲੋ ਵੀ ਜਾਪ ਕਰਾ ਦਿਓ ਪੁੱਤ। ਚਲੋ ਸਾਰਿਆਂ ਨੂੰ ਜਾਪ ਕਰੋ ਪੁੱਤ, ਸਿੱਧੇ ਹੋ ਜਾਓ, ਸਿੱਧੇ ਹੋ ਕੇ ਬੈਠੋ, ਹੱਥ ਜੋੜ ਕੇ, ਠੀਕ ਆ, ਅੱਖਾਂ ਬੰਦ ਕਰਕੇ ਦੋ ਮਿੰਟ ਬੈਠੋ। ਚਲੋ ਵੀ।
ਵਾਹਿਗੁਰੂ
ਵਾਹਿ
ਵਾਹਿਗੁਰੂ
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 ਵਾਹਿਗੁਰੂ। ਸੁਖੀਰ ਧਿਆਨ ਰੱਖ, ਸਿੱਧਾ ਪੁੱਤ ਬੈਠ।
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।